ਨਮਸਕਾਰ ਸਾਥੀਓ, ਮੈਂ ਪਵਨ ਲਖੋਤਰਾ। ਸਾਥੀਓ ਜੀ, ਅਸ ਬਿਸ਼ਨਾਹ ਕਾਂਸਟੀਚੁਐਂਸੀ ਦੀ ਗੱਲ ਕਰਚੇ ਤੇ ਬਿਸ਼ਨਾਹ ਕਾਂਸਟੀਚੁਐਂਸੀ ਅੱਜ ਲੱਗਦੇ ਗਰਾਂ ਜਿਹੜਾ ਕਿ ਸੈਣੀ ਕੋਠੇ। ਅੱਜ ਤੁਸ ਦਿਕਖੀ ਸਕਦੇ ਕਿ ਇਸ ਘਰ ਦੇ ਵਿੱਚ, ਕਿ ਇੰਦੇ ਘਰ ਦੇ ਵਿੱਚ ਜਿਹੜਾ ਕਿ ਚਾਚੇ ਦੇ ਮੁੰਡੇ ਦੀ ਰਾਤੀ ਬਰਾਤ ਹੈ, ਔਰ ਜਿਹੜੀਆਂ ਇੰਦੀਆਂ ਮਾਸੀ ਦੀਆਂ ਕੁੜੀਆਂ, ਬੂਆ ਦੀ ਕੁੜੀਆਂ ਔਰ ਇੰਦੀਆਂ ਸੱਕੀਆਂ ਭੈਣਾਂ ਜਿਹੜੀਆਂ ਇੱਥੇ ਆਈ ਦੀਆਂ ਔਰ ਬਿਲਕੁਲ ਆਪਣੀਆਂ ਮਾਮੇ ਮੂਮੇ ਕੁੜੀਆਂ ਸਾਰੀਆਂ ਇੱਥੇ ਆਏ ਦੀਆਂ, ਕਿਉਂਕਿ ਵਿਆਹ ਘਰ ਹੋਏ ਤੇ ਤੁसें ਪਤਾ ਸਾਰੇ ਜਿਹੜੇ ਕਿ ਇਕੱਠੇ ਹੁੰਦੀਆਂ ਕੁੜੀਆਂ। ਅੱਜ ਇਹ ਕੁੜੀਆਂ ਜਿਹੜਾ ਕਿ 18-19 ਤੋਲੇ ਜਿਹੜਾ ਸੁੰਨਾ, ਉਹ ਜਿਹੜਾ ਕਿ ਇਸ ਵੇਲੇ ਤੁਸੀਂ ਦੇਖਿਓ ਇਹ ਅਲਮਾਰੀ ਵਿੱਚ ਰੱਖਿਆ ਤੇ ਚੋਰ ਰਾਤੀ ਜਿਹੜੀਆਂ ਕਿ ਇਹ ਕੁੜੀਆਂ ਜਿਹੜਾ ਆਪਣੇ ਚਾਚੇ ਦੀ ਕੁੜੀ ਦੇ ਜਿਹੜੇ ਬਰਾਤ ਗਏ ਤੇ ਰਾਤੀ, ਤੇ ਚੋਰ ਜਿਹੜਾ ਕਿ ਦਿਖੀਏ ਪੂਰਾ ਜਿਹੜਾ ਕਿ ਰਾਤੀ ਜਿਹੜਾ ਦਿਖਣਾ ਕਿ ਇੰਦੇ ਘਰ ਵਾਲੇ ਪੂਰੇ ਜਿਹੜੇ ਵਿਆਹ ਸ਼ਾਦੀ ਪੂਰੇ ਗਏ ਦੇ ਨੇ। ਔਰ ਚੋਰ ਦੇਖੋ ਬਿਲਕੁਲ ਪੂਰਾ ਲਾਕ ਲੂਕ ਤਰੋੜੀਏ ਇੰਦਾ 18-19 ਤੋਲੇ ਸੁੰਨਾ ਔਰ ਇਹ ਕੁਛ ਕੈਸ਼ ਹੈ। ਔਰ ਦੇਖੋ ਬਿਲਕੁਲ ਤੁਸ ਇਹ ਦਿਖੀ ਸਕਦੇ, ਕਲੋਜ਼ ਕਰੀ ਤੁਸ ਦਿਖੀ ਸਕਦੇ, ਬਿਲਕੁਲ ਜਿਹੜੀ ਬੈਂਕ ਦੀ ਕਾਪੀਆਂ ਸ਼ਾਪੀਆਂ, ਜਿਹੜਾ ਸੁੰਨਾ ਪੂਰਾ 18-19 ਤੋਲੇ ਸੁੰਨਾ ਲਈ ਰਫੂ ਚੱਕਰ ਹੋਈ ਹੈ। ਔਰ ਇਸ ਵੇਲੇ ਇਹ ਵੀ ਦਿਖੀ ਸਕਦੇ ਕਿ ਇਹ ਬੈਗ ਨਾ ਕਿ ਬਿਖਰੇ ਪੇਦੇ ਨੇ, ਉਹ ਜਿਹੜਾ ਪੂਰਾ ਜਿਹੜਾ ਇਸ ਵੇਲੇ ਦਿਖੀ ਸਕਦੇ ਤੁਸ, ਬਿਲਕੁਲ ਜਿਹੜਾ ਕਿ ਪੂਰਾ ਜਿਹੜਾ ਕਲੋਜ਼ ਕਰੀ ਓੜੇਆ। ਉਹ ਜਿਹੜਾ ਕਿ ਪੂਰੇ ਕੁੰਡੇ ਬਾਰੀਆਂ, ਜਿਹੜਾ ਚੋਰ ਜਿੱਧਰੇ ਬੜੇ ਨੇ, ਉਹ ਵੀ ਉ'नें ਰਸਤਾ ਦਸਗੇ। ਇਸ ਵੇਲੇ ਦੇਖੋ ਦੂਈ ਜਿਹੜਾ ਅਲਮੀਰਾ, ਜਿਹੜੀ ਦੂਈ ਅਲਮਾਰੀ ਹੈ, ਉਹ ਵੀ ਜਿਹੜੇ ਤੋੜੀਏ ਦੇਖੋ ਕਿ ਬੈਗ ਬੂਕ ਜਿਹੜੇ ਘਰਾਂ ਦੇ ਜਿਹੜੇ ਪੂਰੇ ਬੈਗ ਸ਼ੈਗ ਕੇ ਫਰੋਲੋ ਫਰਾਲੀ ਕੀਤੇ ਨੇ। ਇਸ ਵੇਲੇ ਵੀ ਸੂਟ ਸਾਟ ਜਿਹੜੇ ਸੂਟਕੇਸ ਜਿਹੜੇ ਪੂਰੇ ਬੈਗ ਸ਼ੈਗ ਨੇ ਜਿਹੜੇ ਪੂਰਾ ਜਿਹੜੇ ਬਿਖਰੇ ਪਏ, ਜਿਹੜੇ ਪੂਰੇ ਇਸ ਵੇਲੇ ਫਰੋਲੋ ਫਰਾਲੀ ਕੀਤੇ ਦੇ। ਔਰ ਜਿਹੜਾ ਕਿ ਚੋਰ ਜਿਹੜਾ ਬਿਲਕੁਲ ਜਿੰਦੇ ਚਾਚੇ ਦੇ ਮੁੰਡੇ ਦਾ ਵਿਆਹ, ਜਿਹੜੀ ਕੁੜੀਆਂ ਆਪਣੇ ਇੱਥੇ ਵਿਆਹ ਸ਼ਾਹ ਆਈ ਦੀਆਂ ਆਪਣੇ ਚਾਚੇ ਦੇ ਮੁੰਡੇ ਦੇ, ਔਰ ਜਿਹੜਾ ਕਿ ਚੋਰ ਜਿਹੜਾ ਪੂਰਾ ਇੰਦਾ ਜਿਹੜਾ ਮਿਗੀ ਲੱਗਦਾ ਕਿ ਕੋਈ ਐਸੀ ਚੀਜ਼ ਨਹੀਂ ਜਿਹੜੀ ਮੇਨ ਚੀਜ਼ ਜਿੱਥੇ ਕੋਈ ਆਪਣੇ ਬੰਦੇ ਇੰਪੋਰਟੈਂਟ ਸਮਾਨ ਰੱਖੇ ਦਾ, ਜਿੱਥੇ ਕੋਈ ਸੁੰਨਾ ਸਾਨਾ, ਜਵੈਲਰੀ ਜੁਵੈਲਰੀ, ਕੈਸ਼ ਕੁਸ਼, ਉਹ ਪੂਰੇ ਟਿਕਾਣੇ ਪਰ ਤਫੋਲੀ ਤਫੂਲੀ ਚਲੀ ਗਏ ਨੇ। ਪੂਰਾ केह् बिखरे दा। साढ़े कन्नै कुछ घरा दे इं'दे शख्स न, उं'दे कन्नै बी गल्लबात करगे। भैया, कुत्थै रौंह्दे तुस?
ਸਰ, ਮੈਂ ਰੌह्ना ਤਰਲੋਕਪੁਰ ਤਲਾਬ ਤਿੱਲੋ ਸਾਈਡ।
अच्छा, तुस बी इत्थै आए?
हां, मेरे सौह्रिये न।
तुं'दे सौह्रिये न?
हां जी।
ते तुं'दी वाइफ दा बी सुन्ना चोरी होई गेआ?
हां जी सर।
अच्छा, अच्छा।
मेरी वाइफ दा होया, मामे दी कुड़ी दा होया, दीदियें दा होया।
किन्ना केह् होया सुन्ना?
ज्यादा नहीं ते 18-19 ਤੋਲੇ ਸੋਨਾ ਚੋਰੀ ਹੋਇਆ।
केह् गल्ल होई पूरी, पता सनाओ।
ਗੱਲ ਇਹ ਚਾਚੇ ਦੇ ਮੁੰਡੇ ਦੀ ਬਰਾਤ ਸੀ ਤੇ ਆਏ ਰਹੇ, ਗਹਿਣਾ ਗੱਟਾ ਸਾਰੇ ਲਿਆਂਦੇ ਦਾ। ਹੁਣ ਇਹੀਏ ਤੇ ਘਰ ਹੈ, ਮਤਲਬ ਸਾਰੇ ਇਹੀ ਹੁੰਦਾ ਕਿ ਚਲੋ ਆਪਣੇ ਘਰ, ਆਪਣਾ ਹੀ ਘਰ ਆ ਕੁੜੀਆਂ ਦਾ, ਤੇ ਚਲੋ ਇੱਥੇ ਰੱਖਣੇ ਆ। ਤਿੰਨ ਚਾਰ ਭੈਣਾਂ ਨੇ ਤੇ ਸਾਰਿਆਂ ਆਪਣਾ ਥੋੜਾ ਥੋੜਾ ਕੁਝ ਪਾਇਆ ਰਾ, ਥੋੜਾ ਕਿ ਕੱਲ ਪਾਗੇ, ਪਰਸੋਂ ਪਾਗੇ, ਅੰਦਰ ਰੱਖਿਆ ਜਿਹੜਾ ਉਹ ਸਭ ਤੋਂ ਫੁੱਲੀ ਫਲ ਜਿਹੜਾ ਅੰਦਰ ਪਿਆ, ਜਿਹੜਾ ਪਾਇਆ ਰਾ ਉਹ ਬਚੀ ਰਿਹਾ, ਬਾਕੀ 18-19 ਤੋਲੇ ਸੋਨਾ ਲਈਏ ਤੇ ਉਹ ਸਾਫ਼ ਕਰੀਏ ਤੇ ਬਿਲਕੁਲ ਬੜੇ ਸਫਾਈ ਕੰਨੈ ਆਏ ਰਹੇ। ਕੈਸ਼ ਹੀ ਥੋੜੀ ਕੋਈ 4-5 ਹਜ਼ਾਰ ਰੁਪਇਆ ਕੈਸ਼ ਹੀ ਉਹ ਗਈ। ਸਮਾਨ ਤੇ ਛੱਡਿਆ ਕੋਈ ਨਹੀਂ ਉਹਨੇ। ਅਲਮਾਰੀਆਂ ਹਰ ਇੱਕ ਖੋਲੀਏ ਦਿਖੀ ਦੀਆਂ, ਲਾਕ ਤਰੋੜੀਏ, ਬਕਾਇਦਾ ਲਾਕ ਤਰੋੜੀਏ ਦਿਖੀ ਦੀਆਂ। ਇਹ ਮੇਨ ਡੋਰ ਸਾਰੇ ਲਾਕ ਹੈ, ਅੰਦਰਾ ਬੜੇ ਪਿਛਲੀ ਸਾਈਡ ਦਾ ਏਸੀ ਵਾਲੀ ਜਗ੍ਹਾ ਤੋਂ ਅੰਦਰ ਬੜੇ ਨੂੰ। ਉਹਦੇ ਬਾਅਦ ਉਹਨੇ ਅੰਦਰ ਆਈਏ ਅੰਦਰੋਂ ਮੇਨ ਡੋਰੇ ਲਾਈ ਉਹਦੀ ਕੁੰਡੀ ਕਿ ਬਾਹਰੋਂ ਕੋਈ ਆਏ ਸਾਨੂੰ ਪਤਾ ਚੱਲਿਆ। ਮੈਂ ਕਹਿੰਦੇ ਉਹਨੇ ਅੱਧਾ ਪੌਣਾ ਘੰਟਾ ਲਾਈਏ, ਇੱਕ ਇੱਕ ਬੈਗ ਕੱਪੜਾ ਤੱਕ ਨਹੀਂ ਛੱਡਿਆ, ਫਰੋਲੀਏ ਪੂਰੇ ਨਿੱਕੇ ਨਿੱਕੇ ਪਰਸ ਤੱਕ A to Z ਖੋਲੀਏ, ਚੰਗੀ ਤਰ੍ਹਾਂ ਦੇਖੀਏ ਜੋ ਜੋ ਨਹੀਂ ਲੱਭਿਆ। ਚਾਂਦੀ ਵੀ ਹੈ ਕੁਛ, ਉਹ ਵੀ ਲਈਏ ਮਾੜੀ ਮੋਟੀ, ਗੋਲਡ ਤੇ ਲੇਤਾ ਹੀ ਲੇਤਾ, ਚਾਂਦੀ ਕੁਛ ਨਹੀਂ ਛੱਡਿਆ ਉਹਨੇ। ਪੂਰਾ ਤੁਹਾਡੇ ਸਾਹਮਣੇ ਆ, ਪੂਰੀ ਅਲਮਾਰੀਆਂ ਖੁੱਲੀਆਂ ਐਜ਼ it is, ਕੁਛ ਨਹੀਂ ਲਾਇਆ ਉਹਲੇ ਦਾ। ਬੈੱਡ ਤੱਕ ਫਰੋਲੀ ਉਹਨੇ, ਕੋਈ ਡਾਕੂਮੈਂਟ ਹਰ ਇੱਕ ਚੀਜ਼ ਫਰੋਲੀ ਕਿ ਕੋਈ ਚੀਜ਼ ਲੱਭੀ ਜਾਏ। ਹੋਰ ते इस स्हाब कन्नै कुछ निं छड्डेआ, सब कुछ लेई गे न ओह्।
ते तुसें पुलिस आए रातीं?
सर, रातीं आए हे, कोई 1-1:30 बजे कन्नै आए हे। सब इंस्पैक्टर न ओह् इद्धर दे बिश्नाह एरिये दे, ओह् आए हे। सुनील नांऽ उं'दा, सुशील नांऽ उं'दा, ओह् आए दे हे। ओह् इन्वैस्टीगेशन करियै उं'दे कन्नै इक होर सब इंस्पैक्टर हे, तिन्न चार होर ही गार्ड उं'दी। अच्छी तरह दिक्खी ते गे न। हून मांग इ'यो ऐ कि चलो जल्दी तो जल्दी एह् मसला क्लीयर होए, क्योंकि एह् कोई बाह्र दे बंदे दा कम्म निं ऐ, जां कोई नशेड़ी होना, कोई ओह् लेहा बंदा होना, कोई अपना भेती जेह्ड़ा इन्ना करी सकदा ऐ, इ'यां निं होई सकदा। म्हल्ले दे अंदर वारदात होना कोई मजाक निं ऐ।
ते जनाब, इस बेल्लै तुसें अस दस्सने बिल्कुल साढ़े कन्नै पिच्छे पिच्छे आओ, क्योंकि इस बेल्लै अस दस्सने कि जित्थूं जेह्ड़े चोरें जेह्ड़ा मेन अड्डा, बिल्कुल जित्थूं जेह्ड़े चोरें दा रस्ता बनाया, ओह् तुसें अस दस्सने इस बेल्लै कि कुद्धर जेह्ड़ा एंटर कीता चोरें। बिल्कुल तुस दिक्खी सकदे जेह्ड़ा इ'नें विंडो एसी लाए दा हा, विंडो एसी लाने दे बावजूद जेह्ड़ा कि एह् दिक्खो कि इस बेल्लै एह् विंडो एसी लाए दा हा, विंडो एसी लाए दा और विंडो एसी दे बिल्कुल तुस दिक्खी सकदे एह् जेह्ड़ियां पूरियां जेह्ड़ियां एह्दियां तोड़ी ताड़ियै और विंडो एसी बाह्र कीता और इद्धर इंटर होए दे न। और इद्धर इंटर होने दे बावजूद जेह्ड़ा कि एह् बिल्कुल तुस दिक्खी सकदे ओ, एह् जेह्ड़ा ऐ, एह् कुंडी जेह्ड़ी ऐ बिल्कुल खोह्ली दी ऐ। और जेह्ड़ा ऐ कि इद्धर आखदे बिल्कुल पिच्छें दी जमीन ऐ, एह् दिक्खी सकदे इस बेल्लै एह् जमीन ऐ इं'दी। ते जमीन दे दिक्खो इस बेल्लै पैर बी लग्गे, दिक्खो में कैमरामैन गी आखेआ बिल्कुल तुसें क्लोज करी दिक्खो, चोरें दे इस बेल्लै जेह्ड़े कि एह् पैर बी लग्गे दे बिल्कुल जमीन आह्ले आए दे न। और जेह्ड़े कि रातीं पुलिस बी आई ही, ओह् दिक्खो कि चोरें बड़े दे कुद्धर न, बिल्कुल तुस दिक्खी सकदे ओ। हून ते एह्
चीज चुक्की उ'नें ते इसी थोह्ड़ा बाह्र कड्ढी ते इद्धरा बड़ी।
इक दिक्खो कि इं'दा आखना ऐ कि बिल्कुल इक चोर आंदा, बिल्कुल कोई पतला कोई, एह् जेह्ड़ा कि इ'नें बाह्र कड्ढियै एह् जेह्ड़ी फट्टी एह् कड्ढियै और फट्टी कड्ढने दे बावजूद जेह्ड़ा इद्धर बड़ेआ, ओह् जेह्ड़ा कि अंदरा पूरे उ'नें जेह्ड़ी ऐ कि कुंडी खोह्लियै ते तिन्न चार जेह्ड़े होर कोई चोर उ'नें बड़ेआ और उ'नें 2-2.5 घैंटे लाइयै बिल्कुल जेह्ड़ा ऐ कि पूरा गै जेह्ड़ा हर इक बैग दा कोई ऐसा कोना निं छड्डेआ जित्थै जेह्ड़ा नेईं उ'नें फरोला फराली कीती, जिसदे बिच जेह्ड़ी कुड़ियां काड़ियां अपने घर इत्थै बेचारी ब्याह् आई दियां, कोई मामे दी कुड़ी, कोई मासी दी कुड़ी, कोई इं'दी अपनी कुड़ी, कोई इं'दे इत्थै जुआई भाई सारे आए दे, क्योंकि चाचे मुड़े दा ब्याह् हा ते सारे तुसें पता घर कोई रौंह्दा, खुशी होंदी ऐ ते ब्याह् गेदे ते बिल्कुल जेह्ड़ा तफोला तफाली करियै पूरा जेह्ड़ा सुन्ना लेइयै रफू चक्कर होई गे। होर बी इं'दे घरै जेह्ड़ी ऐ इस बेल्लै जेह्ड़ी इं'दी कुड़ियां न, उं'दे कन्नै बी गल्लबात करने आं। साथियो, एह् गुड़िया जेह्ड़ी बिल्कुल जेह्ड़ियां एह् सारियां कुड़ियां इस बेल्लै तुस दिक्खी सकदे, बिल्कुल सारियां कुड़ियां जेह्ड़ियां सारा कट्ठा सुन्ना करियै जेह्ड़ा रक्खेआ हा अलमीरा बिच। और एह् बिल्कुल दिक्खो इस बेल्लै केह् मायूसी पेदी ऐ, बिल्कुल जेह्ड़ा कि इस बेल्लै किन्ने दुखी न, क्योंकि अपने चाचे दे मुड़े दी बरात उत्थै सारा टब्बर चली गेदा। एह् गुड़िया, एह्दा बी सुन्ना चोरी, इं'दे कन्नै दीदी केह् गल्लबात होई पूरी?
भैया, अस ब्याह् गेदे हे सारे गै, ते साढ़े पिच्छों चोरी होई गेई ऐ। असें सारे गैह्ने अपने अंदर लाकर च सेव करियै रक्खे दे हे, बट ओह् लाकर तगर पुज्जी गे न साढ़े। हून दस्सो, अस कुत्थै सेव करियै रखचै अपने गैह्ने? कन्नै पाइयै बी निं जाई सकदे, कोई खिच्चियै लेई जाग। अंदर रक्खे दे तां बी चकोई जाग ते अस केह् करचै हून?
ते तुं'दा किन्ना अपना किन्ना सुन्ना चोरी होआ तुं'दा?
मेरा कोई 6 तोले होई गेआ चोरी।
ते बाकी बू दी कुड़ी दा है ना?
मामे दी कुड़ी दा, उं'दा बी 7 तोले ऐ।
हां।
बड्डी दीदी न, उं'दा बी तोला, 1.5 तोला चोरी होई ऐ।
ਜਨਾਬ, ਇਸ ਵੇਲੇ ਤੁਸੀਂ ਦੇਖੀ ਸਕਦੇ ਕਾਫੀ ਜ਼ਿਆਦਾ ਇੱਥੇ ਪੂਰਾ ਇਸ ਵੇਲੇ ਮਾਊਸ ਹੋਇਆ ਦਾ ਪੂਰਾ ਪਰਿਵਾਰ ਤੁਸੀਂ ਦੇਖ ਸਕਦੇ ਲਾਈਵ ਤਸਵੀਰਾਂ ਵਿੱਚ। ਇਸ ਵੇਲੇ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਕੰਨੇ ਦੱਸਿਆ, ਸਾਡੀ ਵੀ ਇੱਕ ਛੋਟੀ ਜਿਹੀ ਅਰਜ਼ ਹੈ ਇਸ ਵੇਲੇ ਡਿਸਟ੍ਰਿਕਟ ਐਸਐਸਪੀ ਜੋਗਿੰਦਰ ਸਿੰਘ ਹੁੰਦੇ, ਕਿਉਂਕਿ ਤੁਸੀਂ ਦੇਖਿਆ ਕਿ ਕਾਫੀ ਜ਼ਿਆਦਾ ਜਿਹੜਾ ਕਿ ਅੱਜ ਚੋਰੇ ਕਿੰਨੇ ਹੌਸਲੇ ਬੁਲੰਦ ਨੇ। ਇਹਦਾ ਘਰ ਵਾਲਿਆਂ ਦਾ ਇਹ ਆਖਣਾ ਹੈ ਕਿ ਬਿਲਕੁਲ ਜਿਹੜੀ ਪੂਰੀ ਹੈ ਇਹ ਕੋਈ ਸਾਜ਼ਿਸ਼ ਹੈ, ਪ੍ਰੀ ਪਲਾਨ ਚੋਰੀ ਹੈ, ਕਿਉਂਕਿ ਜੇ ਤੁਸੀਂ ਦੇਖੀ ਸਕਦੇ ਕਿ ਜਿਹੜਾ ਘਰ ਵਾਲੇ ਜਾਂਦੇ ਨੇ ਪਿੱਛੇ ਜਿਹੜੇ ਚੋਰ ਜਿਹੜਾ ਕਿ ਸੁੰਨਾ ਲਈਏ ਰਫੂ ਚੱਕਰ ਹੁੰਦਾ ਹੈ। ਇਸ ਦੇ ਵਿੱਚ ਜਿਹੜੀ ਕਿ ਪੁਲਿਸ ਹੈ ਜਿਹੜੀ ਪੂਰੀ ਤਹਿ ਤੱਕ ਜਾਏ, ਪੂਰੀ ਇਨਵੈਸਟੀਗੇਸ਼ਨ ਕਰੇ, ਆਖਿਰ ਜਿਹੜਾ ਕਿ ਕੀ ਕਾਰਨ ਹੈ ਕਿ ਜਿਹੜਾ ਤੁਸੀਂ ਦੇਖਿਆ ਕਿ ਸਾਰੇ ਜਣੇ ਦੇਖੋ, ਸਾਰੇ ਇੱਕ ਦਿਨ ਸੁੰਨਾ ਚੋਰੀ, ਕੋਈ ਮਾਮੇ ਦੀ ਕੁੜੀ ਹੈ, ਕੋਈ ਮਾਸੇ ਦੀ ਕੁੜੀ ਹੈ ਤੇ ਕੋਈ ਭੂਆ ਦੀ ਕੁੜੀ ਹੈ ਤੇ ਕੋਈ ਚਾਚੇ ਦੀ ਕੁੜੀ, ਸਾਰੇ ਜਿਹੜੇ ਵਿਚਾਰੇ ਕਿ ਆਪਣੇ ਚਾਚੇ ਦੇ ਮੁੰਡੇ ਦਾ ਬਰਾਤ ਸਾਰੇ ਇਕੱਠੇ ਗਏ ਨੇ। ਤੇ ਉਹ ਦੇਖੋ ਸਾਰੇ ਜਿਹੜੇ ਇਹਨਾਂ ਇਕੱਠਾ ਸੁੰਨਾ ਰੱਖਿਆ, ਸਾਰੇ 18-19 ਤੋਲੇ ਜਿਹੜਾ ਸੁੰਨਾ ਲਈਏ ਚੋਰ ਰਫੂ ਚੱਕਰ, ਜਿਸ ਦੇ ਵਿੱਚ ਜਿਹੜਾ ਹੈ ਕਿ ਵਿੱਚ ਕੋਈ 5, 6, 6-7 ਹਜ਼ਾਰ ਕੈਸ਼ ਵੀ ਦੱਸਾ ਦੇ। ਔਰ ਦੇਖੋ ਚੋਰੇ ਹੌਸਲੇ ਕਿੰਨੇ ਬੁਲੰਦ, ਚੋਰ ਆਏ ਕੁੱਧਰ, ਬਿਲਕੁਲ ਦੇਖੋ ਉਂਦਾ ਦਿਮਾਗ ਦੇਖੋ ਕਿ ਮਿਗੀ ਲੱਗਾ ਕਿ ਸ਼ਾਤਰ ਚੋਰ ਨੇ ਜਿਹੜਾ ਕਿ ਵਿੰਡੋ ਏਸੀ ਲਾਇਆ ਦਾ, ਵਿੰਡੋ ਏਸੀ ਦੀ ਨੇ ਜਿਹੜੀ ਕਿ ਫੱਟੀ ਤੋੜੀ ਹੈ, ਬਿਲਕੁਲ ਜੇ ਕੋਈ ਪਤਲਾ ਜਿਹਾ ਮੁੰਡਾ ਵਿੱਚੋਂ ਆਇਆ ਔਰ ਜਿਹੜਾ ਅੰਦਰ ਜਿਹੜੇ ਕੁੰਡੀਆਂ ਹੁਣ ਖੋਲੀਏ, ਤਿੰਨ ਚਾਰ ਜਿਹੜੇ ਅੰਦਰ ਚੋਰ ਵੜੇ ਨੇ ਔਰ ਅੰਦਰ ਜਿਹੜੇ ਚੋਰ ਵੜੇ ਨੇ, ਦੇਖੋ ਚੋਰ ਇਸ ਵੇਲੇ ਜਿਹੜਾ ਕਿ ਪੂਰੇ ਜਿਹੜੇ ਇਹ ਦੇਖੋ ਕਿ ਇਹ ਪੂਰਾ ਜਿਹੜਾ ਇਸ ਵੇਲੇ ਕੁੰਡੇ ਸ਼ੁੰਡੇ ਤੋੜੇ ਦੇ ਔਰ ਕੁੰਡੇ ਬਿਲਕੁਲ ਦੇਖੋ ਥੱਲੇ ਪਏ ਦੇ, ਕਿੰਨਾ ਜ਼ੋਰ ਲਾਇਆ ਹੋਊਗਾ, ਬਿਲਕੁਲ ਕੁੰਡੇ ਕਾਂਡੇ ਪੂਰੇ ਥੱਲੇ ਤੋੜੀ ਦੇ। ਔਰ ਦੇਖੋ ਕਿ ਇਹ ਜਿਹੜਾ ਇਸ ਵੇਲੇ ਤੁਸੀਂ ਦੇਖੀ ਸਕਦੇ ਦਰਵਾਜ਼ਾ, ਦਰਵਾਜ਼ਾ ਪੂਰਾ ਸ਼ੀਸ਼ਾ ਦੇਖੋ ਮਾਰਿਆ, ਕਿੰਨੀ ਦੇਖਾ ਘਰ ਹੈ ਨਹੀਂ ਕੋਈ, ਪੂਰਾ ਸ਼ੀਸ਼ਾ ਸ਼ੀਸ਼ਾ ਤੋੜਿਆ ਔਰ ਜਿਹੜੇ ਪੂਰੇ ਵੀ ਇਹ ਕੁੰਡੇ ਸ਼ੁੰਡੇ ਪੂਰੇ ਬਿਖਰੇ ਪਏ ਦੇ। ਔਰ ਚੋਰ ਜਿਹੜੇ ਨਾ ਕਿ 18-19 ਤੋਲੇ ਜਿਹੜਾ ਸੁੰਨਾ ਚੋਰੀ ਲਈਏ ਰਫੂ ਚੱਕਰ ਹੋਈ ਹੈ। ਤੇ ਸਾਥੀਓ, ਸਾਡੀ ਇਸ ਵੀਡੀਓ ਕੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ।